ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਆ। ਸਾਹਿਬ ਸਿੰਘ ਹੋਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀਆਂ ਦਿਖਾਉਣੀਆਂ, ਜਿਨ੍ਹਾਂ ਚੋਂ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਡਿਸਟ੍ਰਿਕਟ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਠੀਕ, ਬਿਲਕੁਲ ਨਾਲ ਹੀ ਹੈ ਨਾ ਸ਼੍ਰੀ ਰਾਮ ਤੀਰਥ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9781228722 ਜੀ।
ਠੀਕ ਹੈ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਗੱਭਣ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀ ਪਿਛਲੇ ਪਹਿਲੇ ਸੂਏ ਨੇ ਦਿੱਤਾ ਵਾ 13-14 ਲੀਟਰ ਦੁੱਧ, ਤੇ ਦੁੱਧ 14 ਕਿੰਨਾ ਕੁ ਲੀਟਰ ਨੇ ਕੱਢੀ ਜਾਣਾ ਦੁੱਧ।
ਅੱਛਾ
ਬੜੀ ਵਧੀਆ ਵੱਛੀ, ਝੁੰਗੀ ਵੱਛੀ ਜੀ, ਛੋਟਾ ਛੋਟਾ ਸਿੰਗ ਆ ਤੇ ਇੰਨਾ ਕੁ 14 ਕੁ ਲੀਟਰ, 14 ਤੋਂ ਪਲੱਸ ਹੀ ਦਊਗੀ।
ਅੱਛਾ, ਠੀਕ ਹੈ ਜੀ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬੂਥੀ ਵੇਖੋ ਵੱਛੀ ਦੀ ਕਿੰਨੀ ਕੁਆਲਿਟੀ ਵੇਖੋ, ਕਿੰਨੀ ਸ਼ਾਨਦਾਰ ਹੈ। ਆਹ ਵੇਖੋ, ਛੋਟਾ ਛੋਟਾ ਸਿੰਗ ਹੈ, ਜ਼ਿਆਦਾ ਵੱਡਾ ਨਹੀਂ।
ਠੀਕ ਹੈ,
ਪਿਓਰ, ਯਾਨੀ ਪਿਓਰ ਜਰਸੀ ਹੈ। ਕਲਿੱਪ ਥਾਂ ਲੱਗਾ ਵਾ ਆਪਣਾ ਸਿੰਗ। ਬਹੁਤ ਬਹੁਤ ਟੌਪ ਦਾ ਇਹ ਬਾਨੀ ਆ, ਬਹੁਤ ਬਾਨੀ ਹੈ ਵੱਛੀ।
ਆ ਜਾ ਲੈ। ਬਾਕੀ ਥਣ ਵੀ ਚੰਗਾ ਲੱਗਾ ਵਾ
ਇੱਥੇ ਭਾਵੇਂ ਥੱਲੇ ਕੋਈ ਗੱਲ ਚੱਕਰ ਨਹੀਂ।
ਤੇ ਉਂਝ ਮੂੰਹ ਮੱਥੇ ਦੀ ਸੋਹਣੀ ਆ। ਤੇ ਆਹ ਥਣ ਦੇ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਲਓ ਜੀ, ਲੈ ਆਓ।
5-4 ਦਿਨ ਦੀ ਕੱਚੀ ਆ, ਸਿਰਫ 5-4 ਦਿਨ ਖੜਦੀ ਆ।
ਠੀਕ ਹੈ,
ਹਾਂਜੀ, ਬਹੁਤ ਵਧੀਆ ਵੈੜ ਦਾ ਥਣ ਥੁਣ ਬੜਾ ਪਿਆਰਾ ਲੱਗਾ।
ਠੀਕ ਹੈ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਮੈਂ ਤਾਂ 45,000 ਨਾ ਕਰ ਲਈਏ,
45,000 ਚੋਂ ਕਰੀਏ ਕੋਈ ਛੋਟ ਛਾਟ? 45,000 ਤੇ ਜਾਂ ਆਪ ਹੀ ਕਰ ਦੋ ਕੋਈ।
ਕਰਾ ਲਓ ਜਿੰਨੀ ਕਰਾਉਣੀ ਤੁਸੀਂ, ਕੋਈ ਚੱਕਰ ਨਹੀਂ ਆ। 40 ਦੀ ਦੇ ਦਈਏ ਵੀਰ ਜੀ,
2000 ਛੱਡ ਦਈਏ ਹੋਰ।
3000 ਛੱਡ ਦਾਂਗੇ ਵੀਰ ਜੀ ਹੋਰ।
ਅੱਛਾ,
ਹਾਂ ਨਾ, 35,000 ਦੀ ਦੇ ਦਾਂਗੇ ਵੀਰ ਜੀ, 35,000 ਦੀ ਦੇ ਦਾਂਗੇ।
35,000 ਦੀ।
ਵੱਛੀ ਚੰਗੀ ਆ, ਕੱਦ ਵਜਨ ਵਿੱਚ ਠੀਕ ਆ।
ਠੀਕ ਹੈ। ਕੱਦ ਕਾਠ ਉਤਰਾ ਚੰਗਾ ਆ। ਇਹ ਆ ਵੀ ਅਜੇ ਸਵੇਰੋ ਸਵੇਰ ਦਾ ਟਾਈਮ ਹੈ, ਅਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਹੈ।
ਹਾਂਜੀ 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 ਹਾਂਜੀ।
ਤੇ ਜੇ ਹਵਾਨੇ 'ਚ ਢਿੱਲਾਂ ਦੇਖ ਸਕਦੇ ਜੇ, ਚੰਗੀ ਭਰਨੀ ਥੱਲੇ।
ਬੜੀ ਬਾਨੀ ਵੈੜ ਹਲੇ।
ਤੇ ਆਹ ਸੂਈ ਸਵਾਈ ਆ ਗਈ ਜੀ?
ਇਹ ਸੂਈ ਜੇ, ਮੂੰਹ ਚਾਰ ਦੰਦ ਜੇ।
ਅੱਛਾ, ਮੂੰਹੋਂ ਚਾਰ ਦੰਦ, ਸੂਆ ਪਹਿਲਾ ਹੀ ਆ ਨਾ?
ਹਾਂਜੀ ਜੀ।
ਠੀਕ ਆ।
ਪਹਿਲਾ ਸੂਆ, ਵੱਛਾ ਹੀ ਬਹੁਤ ਤਕੜਾ ਦੇਤਾ, ਵੇਖੋ ਕਿੱਦਾਂ ਹਰਾ ਵੱਛਾ ਏ।
ਬੱਚਾ ਜ਼ਿਆਦਾ ਪਲਿਆ ਦੇਤਾ ਨਾ।
ਕੋਈ 10 ਦਿਨਾਂ ਦਾ ਲਾ ਲੇ, ਭਾਵੇਂ 15 ਦਾ ਵੀ ਲਾ ਲਵੇ, ਪਰ ਬੱਚਾ ਪਲਿਆ ਹੈ, ਕੂਲਾ ਹੀ ਆ।
ਹਾਂਜੀ, ਇਹ ਆ ਵੀ ਕਈ ਜਾਣੇ ਟੀਕਾ ਚੰਗਾ ਭਰਾ ਦਿੰਦੇ ਆ ਤੇ ਪਸ਼ੂ ਚਲੋ ਉਹਦੇ ਹਿਸਾਬ ਨਾਲ ਜ਼ੋਰ ਜ਼ਿਆਦਾ ਲਵਾਤਾ ਵੱਛੇ ਨੇ ਹਨਾ ਗਾਂ ਦਾ।
ਹਾਂਜੀ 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 ਹਾਂਜੀ।
ਕਿੰਨਾ ਕੁ ਤਰ੍ਹਾਂ ਦੁੱਧ ਕਰ ਗਈ ਤਿਆਰ ਏ?
ਦੁੱਧ ਵੀ ਜੀ ਇਹ ਨਾ ਨਿੱਗਰ ਲੇਵੇ ਚ ਆ।
ਹਾਂਜੀ
ਭੈਣ ਭਰਾ ਜੇ ਤਾਂ ਸਾਡੀ ਗਰੰਟੀ 'ਚ ਖੜਨਾ ਵਾ, ਦੁੱਧ ਥੱਲੇ ਵਿਖਾਵਾ 10 ਲੀਟਰ ਹੀ ਹੋਊਗਾ, 9 ਲੀਟਰ ਹੈ, ਫੁੱਲ ਗਰੰਟੀ ਆਪਣੀ।
ਹਾਂਜੀ। ਅੱਛਾ, ਠੀਕ ਹੈ ਜੀ,
ਠੰਡਾ ਕਰਕੇ ਕੋਈ ਚੋਲੇ ਐਡਾ ਥਣ ਕੱਢਦੀ ਲਵਾਂ, ਬਿਨਾਂ ਰੱਸੀ ਤੋਂ ਠੰਡੀ ਧੀਰੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਮੂੰਹ ਚਾਰ ਦੰਦ ਆ।
ਤੋਰ ਦੋ ਫਿਰ ਇੱਕ ਵਾਰੀ।
ਹਾਂਜੀ, ਆ ਪਹਿਲਾਂ ਵੇਖ ਲਓ,
ਆ ਵੇਖ, ਪਿਓਰ ਚਾਰ ਦੰਦ।
ਪਹਿਲਾ ਸੂਆ ਜੀ,
ਹੁਣ 9 ਲੀਟਰ ਤਿਆਰ ਆ ਹਨਾ?
9 ਲੀਟਰ ਦੁੱਧ ਤਿਆਰ ਆ ਜੀ।
ਕਿੰਨਾ ਕਰੀ ਜਾਊਗੀ?
ਦੁੱਧ ਮੈਂ 12-13 ਲੀਟਰ ਹਲੇ ਆਰਾਮ ਨਾਲ ਕਿਤੇ ਕਰ ਜਾਣਾ ਵਾ,
ਠੀਕ ਆ, ਚਲੋ ਲੈ ਜਾਓ ਫਿਰ।
2-4 ਦਿਨ ਸਾਂਭਣ ਦੀ ਦੇ ਰਿਹਾ ਬਸ। ਚਵਾਈ ਬੜੀ ਪੋਲੀ, ਨਿੱਕਾ ਬੱਚਾ ਹੀ ਚਵਾਈ ਕਰ ਸਕਦਾ ਜੀ।
ਹਾਂਜੀ, ਲੈ ਆਓ ਜੀ, ਲੈ ਜਾਓ। ਤੇ ਥਣ ਵੀ ਇਹਦੇ ਚੰਗਾ ਲੱਗਾ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਚਵਾਈ ਬਹੁਤ ਚੰਗੀ ਪੋਲੀ ਚਵਾਈ ਹੈ ਜੀ, ਪੋਲੀ ਚਵਾਈ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਜਿੱਡੀ ਵੱਛੀ ਹੈ, ਨਵੀਂ ਵੱਛੀ, ਪਹਿਲਾ ਸੂਆ ਵਾ, ਹੈ ਵੀ ਦੰਦਾਂ ਜਿਹਾ।
ਹਾਂਜੀ।
ਮੁੱਲ ਕਰਨ ਭਾਵੇਂ ਇਹਦਾ 40,000 ਕਰ ਲਈਏ, ਇਹ ਵੀ 37,000 ਦੀ ਦੇ ਦਾਂਗੇ।
ਅੱਛਾ, 35 ਦੇ ਦਈਏ ਵੀ।
ਹਾਂ ਨਾ 33,000 ਦੀ ਦੇ ਦਾਂਗੇ, 2,000 ਉਹ ਛੱਡ ਦਾਂਗੇ।
ਅੱਛਾ, 33,000 ਦੀ, 33,000 ਦੀ ਦੇ ਦੇਣੀ ਜਿਹੜੀ ਆਹ ਵਾਲੀ ਕਹਿੰਦੇ।
ਹਾਂਜੀ ਹਾਂਜੀ। ਉਹ ਤੋਂ ਮਾਨਤਾਨ ਕਰਾਂਗੇ ਪੱਕਾ, ਮਤਲਬ ਕਿ ਫਿਕਸ ਨਹੀਂ, ਭੈਣ ਭਰਾ ਫੋਨ ਲਾਵੇ, ਕੋਈ ਚੱਕਰ ਨਹੀਂ।
ਅੱਛਾ, ਠੀਕ ਹੈ, ਮਾਨਤਾਨ ਤੇ ਮੌਕੇ ਤੇ ਚਲੋ ਹੋਣੇ ਹੀ ਆ।
ਹਾਂਜੀ, ਮਾਨਤਾਨ ਹਾਂਜੀ ਮੁੱਕੇ।
ਆਹ ਤੇ ਬਿਲਕੁਲ ਤਾਜੀ ਸੂਈ ਜਾਪਦੀ ਆ।
ਹਾਂਜੀ, ਇਹ ਕੱਲ ਦੀ ਸਵੇਰ ਦੀ ਸੂਈ ਆ, ਦੋ ਚਵਾਈਆਂ ਲੱਗੀਆਂ ਤੇ ਤੀਜੀ ਚਵਾਈ ਅੱਜ ਜੇ। ਹਾਂਜੀ, ਇਹ ਤੇ ਵੀਰ ਜੀ ਘਰ ਆ ਜਿੱਥੋਂ ਲਈ, ਉਹ ਕਹਿੰਦੇ 18 ਲੀਟਰ ਦੁੱਧ ਚੋਇਆ ਵਾ, ਇੱਥੇ 12 ਕੁ ਲੀਟਰ ਇਸ ਟਾਈਮ ਹੈਗਾ ਜੀ, ਮਤਲਬ ਕਿ ਬੌਲਾ ਜਿਹੜਾ।
ਅੱਛਾ, ਤੇ ਇਹ ਕਿੰਨੇ ਕੁ ਦੁੱਧ ਵਾਲੀ ਆ? ਅੱਛਾ ਅੱਛਾ, ਜਿਹਦੇ ਬੋਲਾ ਹੀ ਆ ਅਜੇ ਤੇ ਹਨਾ।
ਤੀਜੀ ਚਵਾਈ ਤੇ 12 ਲੀਟਰ ਜੇ।
ਠੀਕ ਹੈ।
ਹਾਂਜੀ, ਤੀਜਾ ਹੀ ਸੂਆ ਜਿਹਦਾ।
ਤੇ ਆਹ ਥਣ ਇਹਦੇ ਦੇਖ ਸਕਦੇ,
ਚਵਾਈ ਇਹਦੀ ਬੜੀ ਸਾਫ਼ ਜੇ, ਠੰਡੀ।
ਬੱਚੇ ਦਾ ਬਿਲਕੁਲ ਤਾਜ਼ਾ ਨਾੜੂ ਜਿਹੜਾ ਨਾਲ ਆ।
ਹਾਂਜੀ, ਵੱਛੀ ਜੇ ਮਗਰ ਵੱਛੀ ਜੇ।
ਵੱਛੀ ਤੁਹਾਨੂੰ ਹੁਣੇ ਦਿਖਾ ਦਿੰਦੇ।
ਚੱਲ ਪੁੱਤ।
ਲੈ ਜਾ ਵੀਰ ਜੀ, ਵੀਰ ਜੀ।
ਚਵਾਈ ਬੜੀ ਸਾਫ਼ ਭਾਈ ਇਹਦੀ। ਆ ਵੱਛੀ ਵਿਖਾ ਦਿਓ ਨਾਲ ਨਾੜੂ ਬੱਚੇ ਦਾ।
ਵੱਛੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ।
ਹਾਂਜੀ, ਹਾਂ, ਐਨ ਕਰ ਪੁੱਤ।
ਆ ਕਰੇ ਇੱਕ ਵਾਰੀ ਵੱਛੀ। ਆਹ ਦੇਖ ਸਕਦੇ ਤਾਜ਼ਾ ਨਾੜੂ ਜਿਹੜਾ ਬਿਲਕੁਲ ਨਾਲ। ਵੱਛੀ ਵੀ ਚੰਗੀ ਜੰਮੀ ਪਲੀ ਦਿੱਤੀ ਇਹਨੇ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ 55,000 ਕਰਦੇ ਆ।
ਅੱਛਾ।
ਬਾਕੀ ਤੁਸੀਂ ਮਾਨਤਾਨ ਜਿਹੜਾ ਕਰਾਉਣਾ ਕਰਾ ਲਓ, ਕੋਈ ਗੱਲ ਨਹੀਂ। ਬਾਕੀ ਗਾਂ ਚੰਗੀ ਆ, ਥੋੜਾ ਨਾ ਤਾਜ਼ੀ ਸੂਈ ਕਰਕੇ ਥੋੜਾ ਲੱਗਦਾ ਲੱਪੇ ਜੇ।
ਹਾਂਜੀ, ਬੱਚਾ ਵੀ ਕਾਫੀ ਪਲਿਆ ਇਹਦਾ ਵੀ।
ਹਾਂਜੀ ਹਾਂਜੀ ਹਾਂਜੀ।
50 ਦੀ ਦੇ ਦਈਏ।
3000 ਹੋਰ ਛੱਡ ਦਾਂਗੇ, 47,000 ਦੀ ਦੇ ਦਾਂਗੇ, 47 ਦੀ ਦੇ ਦਾਂਗੇ।
ਅੱਛਾ, 47,000 ਦੇ। ਚਲੋ ਬਾਕੀ ਮਾਨਤਾਨ ਮੌਕੇ ਤੇ।
ਮਾਨਤਾਨ ਕਰਾਂਗੇ, ਖੁੱਲਾ ਮਾਨਤਾਨ ਕਰਾਂਗੇ ਭਾਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਬਾਕੀ ਜਿਹੜੀਆਂ ਸੂਈਆਂ ਵਾ ਤੁਹਾਡੇ ਘਰੋਂ ਚਵਾਈ ਕਰਕੇ ਪਾਸ ਕਰਕੇ ਖੜਨਾ ਨਾ, ਤੇ ਗੱਬਣ ਵੀ ਆਪਣੀ ਪਾਸ ਕਰਕੇ ਤੇ ਚਵਾਈ ਕਰਕੇ ਤਸੱਲੀ ਕਰਕੇ ਖੜਨ।
ਜਿਹੜੀ ਗੱਭਣ ਹੈ ਉਹ ਵੀ ਇੱਥੇ ਪਾਸ ਕਰਕੇ ਖੜਨ, ਸੂਈਆਂ ਚੋ ਕੇ ਖੜਨਾ, ਪਿੱਛੇ ਦੀ ਆਪਣੀ ਗਰੰਟੀ ਹੋਊਗੀ।